ਅਕਾਲੀ ਭਾਜਪਾ ਦੀ ਹੋਣ ਵਾਲੀ ਤਾਲਮੇਲ ਕਮੇਟੀ ਦੀ ਮੀਟਿੰਗ 'ਚ ਭਾਜਪਾ ਵੱਲੋਂ ਸਭ ਤੋਂ ਵੱਡਾ ਮੁੱਦਾ ਪ੍ਰਾਪਰਟੀ ਟੈਕਸ ਦਾ ਉਠਾਇਆ ਜਾਏਗਾ। ਪ੍ਰਾਪਰਟੀ ਟੈਕਸ ਲੋਕ ਸਭਾ ਚੋਣਾਂ 'ਚ ਵੱਡਾ ਮੁੱਦਾ ਬਣਿਆ ਸੀ। ਬੀਜੇਪੀ ਦੇ ਇੱਕ ਮੰਤਰੀ ਮੁਤਾਬਕ ਇਹ ਕਿਹਾ ਜਾਏਗਾ ਕਿ ਪ੍ਰਾਪਰਟੀ ਟੈਕਸ ਹਰਿਆਣਾ ਜਾਂ ਦਿੱਲੀ ਦੀ ਤਰਜ਼ ਤੇ ਲਗਾਇਆ ਜਾਵੇ, ਖਾਸ ਕਰ ਦਿੱਲੀ ਤੇ, ਕਿਉਂਕਿ ਦਿੱਲੀ ਦੇ ਅੰਦਰ ਕਾਫੀ ਰਾਹਤ ਆ, ਸੀਨੀਅਰ ਸਿਟੀਜ਼ਨ ਨੂੰ ਪ੍ਰਾਪਰਟੀ ਟੈਕਸ ਦੇ ਅੰਦਰ ਕਾਫੀ ਰਾਹਤ ਆ। ਕਲੈਕਟਰ ਰੇਟ ਦੇ ਉੱਤੇ ਪ੍ਰਾਪਰਟੀ ਟੈਕਸ ਨਹੀਂ ਲੱਗਦਾ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਕਲੈਕਟਰ ਰੇਟ ਦੇ ਉੱਤੇ ਲੱਗਦਾ। ਔਰ ਜਿਹੜੀ ਫਲੋਰਿੰਗ ਆ, ਵੱਖ-ਵੱਖ ਫਲੋਰਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦਾ ਪ੍ਰਾਪਰਟੀ ਟੈਕਸ ਆ, ਪਰ ਇੱਥੇ ਫਲੈਟ ਲੱਗ ਜਾਂਦਾ। ਇਸ ਕਰਕੇ ਇਹ ਮੁੱਦਾ ਬੀਜੇਪੀ ਵੱਲੋਂ ਉਠਾਇਆ ਜਾਏਗਾ। ਨਾਲ ਹੀ ਜੋ ਵੈਟ ਦਾ ਰੈਸ਼ਨਲਾਈਜੇਸ਼ਨ ਆ, ਵੈਟ ਦਾ ਮੁੱਦਾ ਵੀ ਕਾਫੀ ਵੱਡਾ ਮੁੱਦਾ ਵਪਾਰੀਆਂ ਨਾਲ ਜੁੜਿਆ ਹੋਇਆ। ਵਪਾਰੀ ਕਾਫੀ ਨਿਰਾਸ਼ ਨੇ, ਬੀਜੇਪੀ ਦਾ ਵੋਟ ਬੈਂਕ ਨੇ ਵਪਾਰੀ, ਇਸ ਕਰਕੇ ਵਪਾਰੀ ਲਗਾਤਾਰ ਕਹਿ ਰਹੇ ਨੇ ਕਿ ਸਰਕਾਰ ਕੋਲੇ ਮਸਲੇ ਉਠਾਏ ਜਾਣ। ਹੁਣ ਜਦੋਂ coordination ਕਮੇਟੀ ਬਣੀ ਆ, ਤਾਲਮੇਲ ਕਮੇਟੀ ਬਣੀ ਆ, ਤਾਂ ਇਹ ਸਾਰੇ ਮਸਲੇ ਤਾਲਮੇਲ ਕਮੇਟੀ 'ਚ ਰੱਖੇ ਜਾਣਗੇ ਤਾਂ ਕਿ ਅਗਲੇ ਦਿਨਾਂ 'ਚ ਕੋਈ ਸ਼ਬਦੀ ਜੰਗ ਵੀ ਨਾ ਛਿੜੇ। ਔਰ ਇਹਨਾਂ ਮਸਲਿਆਂ ਦੇ ਉੱਤੇ ਹੀ ਅਗਰ ਸਹਿਮਤੀ ਬਣਦੀ ਆ ਤਾਂ ਸੀਐਮ ਵੱਲੋਂ ਮੋਹਰ ਲੱਗਣ ਤੋਂ ਬਾਅਦ ਪ੍ਰਾਪਰਟੀ ਟੈਕਸ ਅਤੇ ਵੈਟ 'ਚ ਰੈਸ਼ਨਲਾਈਜੇਸ਼ਨ ਹੋਏਗਾ। ਯਾਦਵਿੰਦਰ ਸਿੰਘ, ABP Sanjha, Chandigarh.